ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਕੇ ਪਿਆਰਿਓ, ਜਪਜੀ ਸਾਹਿਬ ਜੀ ਦੀ ਬਾਣੀ ਸਾਡੀ ਜ਼ਿੰਦਗੀ ਨੂੰ ਕਿਵੇਂ ਸਵਾਰ ਸਕਦੀ ਹੈ, ਵਹਿਮਾਂ, ਭਰਮਾਂ, ਝੂਠ, ਕਲੇਸ਼ ਇਹਨਾਂ ਤੋਂ ਬਾਹਰ ਕੱਢ ਕੇ ਸਾਨੂੰ ਪਰਮ ਸੱਤੇ ਵਾਹਿਗੁਰੂ ਨਾਲ ਜੋੜਦੀ ਹੈ। ਆਓ ਸਰਵਣ ਕਰੀਏ ਲੜੀਵਾਰ ਅਰਥ ਬੋਧ। ਮਹਾਰਾਜ ਕਹਿੰਦੇ ਨੇ ਇੱਕ ਓੰਕਾਰ, ਜਿਸ ਦਾ ਅਰਥ ਅਸੀਂ ਪਿਛਲੀ ਵੀਡੀਓ 'ਚ ਸਰਵਣ ਕੀਤਾ ਹੈ। ਫਿਰ ਅਗਲਾ ਸ਼ਬਦ ਹੈ ਸਤਨਾਮ। ਸਤਨਾਮ ਸ਼ਬਦ ਵੀ ਸੰਸਕ੍ਰਿਤ ਦਾ ਹੈ ਔਰ ਇਹਦਾ ਭਾਵ ਸਤਿ, ਮਤਲਬ ਜਿਹੜਾ ਹੋਂਦ ਕਾਇਮ ਦਾਇਮ ਹੈ ਔਰ ਉਹ ਸੱਚਾ ਹੈ, ਟਰੁੱਥਫੁਲ ਹੈ, ਸੱਚ ਸਰੂਪ ਹੈ। ਜੀ ਗੁਰੂ ਕੇ ਪਿਆਰਿਓ, ਅਸੀਂ ਸਾਰੇ ਹੀ ਆਪਣੀ ਜ਼ਿੰਦਗੀ ਦੇ ਅੰਦਰ ਇੱਕ ਗੱਲ ਤੇ ਭਾਲਦੇ ਹਾਂ ਕਿ ਸਾਡੇ ਨਾਲ ਕੋਈ ਝੂਠ ਨਾ ਬੋਲੇ, ਲੇਕਿਨ ਅਸੀਂ ਆਪਣੀ ਜ਼ਿੰਦਗੀ ਜੀਣ ਦੇ ਤਰੀਕੇ ਭੁੱਲ ਜਾਂਦੇ ਹਾਂ ਕਿ ਅਸੀਂ ਕਿੰਨੀ ਕੁ ਸੱਚ ਦੇ ਨਾਲ, ਆਪਣੀ ਸੱਚਾਈ ਦੇ ਨਾਲ ਜ਼ਿੰਦਗੀ ਜਿਉਂਦੇ ਹਾਂ। ਕਿਸੇ ਨੂੰ ਵੀ ਧੋਖਾ ਪਸੰਦ ਨਹੀਂ, ਕਿਉਂਕਿ ਉਹ ਝੂਠ ਦੀ ਬੁਨਿਆਦ ਤੇ ਹੁੰਦਾ ਹੈ। ਜਿਹੜਾ ਮਨੁੱਖ ਧੋਖਾ ਦਿੰਦਾ ਆ ਨਾ, ਉਹ ਸਾਡੇ ਨਾਲ ਸੱਚ ਨਹੀਂ ਬੋਲਦਾ, ਉਹ ਝੂਠ ਦੇ ਰਿਸ਼ਤੇ ਬਣਾ ਕੇ ਸਾਨੂੰ ਆਪਣਾ ਦਿਖਾ ਕੇ ਆਪਣੇ ਕਲੋਜ਼ ਕਰਕੇ ਔਰ ਫਿਰ ਵਾਹਿਗੁਰੂ ਜੀ ਕਿਸੇ ਪ੍ਰਕਾਰ ਦੇ ਨਾਲ ਜਦੋਂ ਸਾਨੂੰ ਆਦਤ ਪੈ ਜਾਂਦੀ ਹੈ, ਸਾਨੂੰ ਛੱਡ ਜਾਂਦਾ ਹੈ। ਗੁਰੂ ਕੇ ਪਿਆਰਿਓ, ਸੱਚ ਦਾ ਮਤਲਬ ਪਰਮਾਤਮਾ ਜਿਹਦੀ ਕਾਰ ਹਮੇਸ਼ਾ ਸੱਚੀ ਹੈ, ਪਰਮਾਤਮਾ ਉਹ ਜੋ ਕਦੇ ਕਿਸੇ ਨੂੰ ਦਗਾ ਨਹੀਂ ਦਿੰਦਾ। ਪਰਮਾਤਮਾ ਦਾ ਨਾਮ ਬਿਲਕੁਲ ਸੱਚਾ ਹੈ, ਜੋ ਉਸ ਪਰਮੇਸ਼ਰ ਨੂੰ, ਸੱਚੇ ਪਰਮੇਸ਼ਰ ਨੂੰ ਧਿਆਉਂਦਾ ਹੈ। ਵਾਹਿਗੁਰੂ ਜੀ, ਅਸੀਂ ਸਾਰੇ ਹੀ ਨਾਮ ਤੋਂ ਪ੍ਰਭਾਵਿਤ ਹਾਂ। ਇਥੋਂ ਤੱਕ ਕਿ ਇਹ ਵੀਡੀਓ ਦੇਖਣ ਵਾਲੇ ਵੀ ਇਹ ਜਾਣਦੇ ਨੇ ਕਿ ਬੀਬੀ Prabhleen Kaur ਕਥਾ ਕਰਦੀ ਹੈ। ਸੋ ਨਾਮ ਇੱਕ ਬਹੁਤ ਅਹਿਮੀਅਤ ਰੱਖਦਾ ਹੈ। ਅਸੀਂ ਹਰ ਕਿਸੇ ਨੂੰ ਜਦੋਂ ਵੀ ਕੁਝ ਸੰਬੋਧਨ ਦਿੰਦੇ ਹਾਂ ਤੇ ਉਹਦੇ ਨਾਮ ਨਾਲ ਦਿੰਦੇ ਹਾਂ। ਤੇ ਵਾਹਿਗੁਰੂ ਜੀ, ਜਦੋਂ ਕਿਸੇ ਨੇ ਆਪਣੀ ਆਤਮਾ ਨੂੰ ਪਰਮਾਤਮਾ ਦੇ ਨਾਲ ਸੰਬੋਧਨ ਕਰਨਾ ਹੈ ਤੇ ਪਤਾ ਲੱਗਦਾ ਹੈ ਕਿ ਮੈਂ ਕੀ ਆਖਾਂ, ਤੇ ਗੁਰੂ ਮਹਾਰਾਜ ਦੱਸਦੇ ਨੇ ਪਰਮਾਤਮਾ ਦਾ ਸਰੂਪ ਹੈ ਉਹ ਬਹੁਤ ਸੱਚਾ ਹੈ, ਉਹ ਬਿਲਕੁਲ ਸੱਤ ਸਰੂਪ ਹੈ, ਹੋਂਦ ਵਾਲਾ ਹੈ ਔਰ ਝੂਠ ਤੇ ਨਹੀਂ ਹੈ ਕਿ ਅੱਜ ਕੁਝ ਕੱਲ੍ਹ ਕੁਝ ਔਰ ਫਿਰ ਬਦਲ ਜਾਣ ਵਾਲਾ। ਪਰਮਾਤਮਾ ਇੱਕ ਸਰੂਪ ਔਰ ਆਪਣੀ ਹੋਂਦ ਦੇ ਵਿੱਚ ਕਾਇਮ ਹਮੇਸ਼ਾ ਸੱਚ ਦਾ ਧਾਰਨੀ ਹੈ, ਉਹਨੂੰ ਝੂਠ ਦੀ ਲੋੜ ਨਹੀਂ, ਉਹ ਕਿਸੇ ਵਰਗਾ ਨਹੀਂ, ਉਸ ਤੋਂ ਸਭ ਕੁਝ ਪ੍ਰਗਟ ਹੋਇਆ ਹੈ, ਉਹਨੇ ਕਿਸੇ ਨੂੰ ਕਾਪੀ ਕਰਕੇ, ਚੀਟ ਕਰਕੇ ਆਪਣੇ ਅੰਦਰ ਕੁਝ ਨਹੀਂ ਬਣਾਇਆ। ਸੋ ਵਾਹਿਗੁਰੂ ਜੀ, ਵੈਸੇ ਵੀ ਉਹ ਜੋ ਇੱਕ ਓੰਕਾਰ ਹੈ, ਜੋ ਹਸਤੀ ਵਾਲਾ ਹੈ, ਜੋ ਸੱਤਿਅਤਾ ਵਾਲਾ ਹੈ, ਜੋ ਸੱਚਾ ਹੈ, ਜੇ ਕੋਈ ਉਸ ਨੂੰ ਪਿਆਰ ਦੇ ਨਾਲ ਜਪੇ, ਉਸ ਨੂੰ ਆਪਣੇ ਹਿਰਦੇ ਦੇ ਅੰਦਰ ਧਿਆਏ, ਵਾਹਿਗੁਰੂ ਜੀ ਫਿਰ ਉਸ ਦੇ ਅੰਦਰ ਉਸ ਸੱਚੇ ਪਰਮਾਤਮਾ ਦੇ ਗੁਣ ਆਉਣ ਲੱਗ ਜਾਂਦੇ ਨੇ। ਜੀ ਹਾਂ, ਅਕਾਲ ਪੁਰਖ ਦਾ ਰੂਪ ਹੈ, ਉਹ ਸੱਚਾ ਹੈ, ਉਹ ਆਪਣੇ ਆਪ ਦੇ ਵਿੱਚ ਹੋਂਦ ਵਾਲਾ ਹੈ।
ਔਰ ਜਿਹੜਾ ਉਹਨੂੰ ਧਿਆਉਂਦਾ ਹੈ, ਇਸ ਝੂਠੀ ਦੁਨੀਆ, ਝੂਠੇ ਪਦਾਰਥ ਜੋ ਕਿ ਸਭ ਖਤਮ ਹੋਣ ਵਾਲੇ ਨੇ, ਕਦੇ ਵੀ ਸੱਚ ਇਹਨਾਂ ਲੋਕਾਂ ਤੋਂ ਉਮੀਦ ਅਸੀਂ ਨਹੀਂ ਕਰ ਸਕਦੇ ਜਿਹੜੇ ਆਪ ਹੀ ਵਾਹਿਗੁਰੂ ਜੀ ਬਿਨਸਨਹਾਰ ਨੇ। ਤੇ ਫਿਰ ਸੱਚ ਕਿਹਦੇ ਤੋਂ ਉਮੀਦ ਕੀਤੀ ਜਾਏ? ਗੁਰੂ ਮਹਾਰਾਜ ਗੁਰੂ ਨਾਨਕ ਪਾਤਸ਼ਾਹ ਨੇ ਦੱਸਿਆ, ਅਕਾਲ ਪੁਰਖ ਸਤਨਾਮ, ਉਸ ਦਾ ਬਿਰਦ, ਉਸ ਦਾ ਸਰੂਪ ਸੱਚਾ ਹੈ ਤੇ ਜਿਹੜਾ ਉਸ ਨੂੰ ਸੱਚੇ ਰੂਪ ਦੇ ਅੰਦਰ ਜਪਦਾ ਹੈ, ਉਸ ਦੇ ਅੰਦਰ ਝੂਠ ਜਿਹੜਾ ਹੈ ਉਹ ਮੁੱਕਣ ਲੱਗ ਜਾਂਦਾ ਹੈ। ਅਸੀਂ ਵੇਖਦੇ ਹਾਂ ਕਿ ਜਿਹੜੇ ਵੀ ਗੁਰੂ ਪਿਆਰੇ ਹੁੰਦੇ ਨੇ, ਉਹ ਝੂਠ ਦਾ ਸਹਾਰਾ ਨਹੀਂ ਲੈਂਦੇ, ਉਹ ਹਮੇਸ਼ਾ ਸੱਚ ਬੋਲਦੇ ਨੇ। ਉਹਨਾਂ ਦੇ ਜੀਵਨ ਦੇ ਅੰਦਰ ਉਹਨਾਂ ਦੀ ਕਮਾਈ ਵੀ ਸੱਚੀ ਹੁੰਦੀ ਹੈ, ਉਹਨਾਂ ਦੇ ਬੋਲ ਬਾਣੀ ਦੇ ਅੰਦਰ ਝੂਠ ਨਹੀਂ ਹੁੰਦਾ ਔਰ ਉਹ ਦੁਨਿਆਵੀ ਕਿਰਿਆ ਦੇ ਅੰਦਰ ਵੀ ਕਦੇ ਵੀ ਝੂਠ ਦੇ ਅੰਦਰ ਲਪਾਇਮਾਨ ਨਹੀਂ ਹੁੰਦੇ, ਕੂੜ ਦੇ ਅੰਦਰ, ਠੱਗੀ ਧੋਖਿਆਂ ਦੇ ਅੰਦਰ ਲਪਾਇਮਾਨ ਨਹੀਂ ਹੁੰਦੇ। ਕਿਉਂ? ਕਿਉਂਕਿ ਗੁਰੂ ਮਹਾਰਾਜ ਜੀ ਦੀ ਬਾਣੀ ਦੱਸਦੀ ਹੈ ਸਤਨਾਮ। ਸੋ ਜਿਹੜਾ ਮੂਲ ਮੰਤਰ ਦਾ ਅਭਿਆਸ ਕਰਦਾ ਹੈ, ਇਹ ਮੰਗਲਾਚਰਨ ਹੈ ਜਿਹੜਾ ਕਿ ਗੁਰਪ੍ਰਸਾਦ ਤੱਕ ਹੈ ਔਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ ਵੀ ਇਹ ਮੰਗਲਾਚਰਨ ਹੈ, ਸਭ ਤੋਂ ਪਹਿਲੀ ਬਾਣੀ ਦੇ ਅੰਦਰ ਇਹ ਦਰਜ ਹੈ। ਸੋ ਵਾਹਿਗੁਰੂ ਜੀ ਪਹਿਲੇ ਮੰਗਲਾ ਮੰਗਲ ਗਾਏ ਜਾਂਦੇ ਸੀ, ਮਤਲਬ ਕਿਸੇ ਕੰਮ ਦੀ ਆਰੰਭਤਾ ਵਾਸਤੇ, ਭਾਵੇਂ ਉਹ ਧਾਰਮਿਕ ਹੈ ਜਾਂ ਕਿਸੇ ਪ੍ਰਕਾਰ ਦਾ ਹੈ, ਤੇ ਪਰਮਾਤਮਾ ਦੇ ਗੁਣ ਗਾਏ ਜਾਂਦੇ ਸੀ। ਸੋ ਗੁਰੂ ਮਹਾਰਾਜ ਨੇ, ਗੁਰੂ ਨਾਨਕ ਪਾਤਸ਼ਾਹ ਨੇ ਇਸੇ ਰਿਵਾਇਤ ਨੂੰ ਅੱਗੇ ਲਿਜਾਂਦਿਆਂ ਹੋਇਆਂ ਮੰਗਲ ਗਾਇਆ, ਲੇਕਿਨ ਆਦਿ ਗਣੇਸ਼ ਜਾਂ ਫਿਰ ਸਰਸਵਤੀ ਦਾ ਨਹੀਂ, ਮਹਾਰਾਜ ਜੀ ਨੇ ਮੰਗਲ ਗਾਏ ਇੱਕ ਓੰਕਾਰ, ਜੋ ਇੱਕ ਹੈ ਔਰ ਹੋਂਦ ਵਾਲਾ ਹੈ, ਜੋ ਸਾਰਿਆਂ 'ਚ ਸਮਾਇਆ ਹੋਇਆ ਹੈ, ਸਭ ਦੀ ਪਾਲਣਾ ਕਰਦਾ ਹੈ, ਜਿਹਦਾ ਨਾਮ ਹਮੇਸ਼ਾ ਹੋਂਦ ਵਾਲਾ ਹੈ ਔਰ ਸੱਚਾ ਹੈ। ਸੋ ਜਿਹੜਾ ਵੀ ਉਸ ਨੂੰ ਜਪਦਾ ਹੈ, ਉਸ ਦੇ ਅੰਦਰ ਸੱਚਾਈ ਆਉਣ ਲੱਗ ਜਾਂਦੀ ਹੈ। ਗੁਰੂ ਕੇ ਪਿਆਰਿਓ, ਸਤਨਾਮ ਸ਼ਬਦ ਗੁਰੂ ਮਹਾਰਾਜ ਜੀ ਨੇ ਬਾਰ-ਬਾਰ ਬਾਣੀ ਵਿੱਚ ਵਰਤਿਆ ਹੈ। ਸਤਨਾਮ ਸ਼ਬਦ ਆਪਣੇ ਆਪ ਦੇ ਵਿੱਚ ਦਰਸਾਉਂਦਾ ਹੈ ਕਿ ਅਸੀਂ ਇਸ ਦੁਨੀਆ ਦੇ ਅੰਦਰ ਜਿੱਥੇ ਝੂਠ ਦੇ ਅੰਦਰ ਲਿਪਾਇਮਾਨ ਆਪਣੀ ਜ਼ਿੰਦਗੀ ਦੇ ਅੰਦਰ ਭੁੱਲ ਹੀ ਚੁੱਕੇ ਹਾਂ ਕਿ ਸੱਚ ਕੀ ਹੈ, ਤੇ ਉੱਥੇ ਪਰਮਾਤਮਾ ਦਾ ਨਾਮ ਸੱਚਾ ਹੈ ਔਰ ਜਿਹੜਾ ਇਸ ਨੂੰ ਜਪਦਾ ਹੈ, ਉਸ ਦੇ ਅੰਦਰ ਵੀ ਵਾਹਿਗੁਰੂ ਜੀ ਸੱਤਿਅਤਾ ਆਉਣ ਲੱਗ ਜਾਂਦੀ ਹੈ। ਸੱਚ ਬੋਲਣ ਨਾਲ ਵਾਹਿਗੁਰੂ ਜੀ, ਪਹਿਲੀ ਗੱਲ ਤੇ ਸੱਚ ਉਹੀ ਮਨੁੱਖ ਬੋਲ ਸਕਦਾ ਹੈ ਜਿਸ ਦੇ ਅੰਦਰ ਨਿਰਭੈਤਾ ਹੋਏਗੀ, ਜੋ ਡਰਦਾ ਨਹੀਂ। ਲੇਕਿਨ ਵਾਹਿਗੁਰੂ ਜੀ ਅੱਜ ਦੇ ਸਮੇਂ ਦੇ ਅੰਦਰ ਮਨੁੱਖ ਸੱਚ ਕਿਹੜਾ ਬੋਲਦਾ ਹੈ? ਸੱਚ ਉਹ ਮਨੁੱਖ ਬੋਲ ਰਿਹਾ ਹੈ ਜਿਹੜਾ ਇਹ ਚਾਹੁੰਦਾ ਹੈ ਮੇਰੇ ਸੱਚ ਬੋਲਣ ਦੇ ਨਾਲ ਹੋਏਗਾ ਤੇ ਸੱਚ, ਦੂਸਰੇ ਦਾ ਕੰਮ ਵਿਗੜ ਜਾਏ। ਜੀ ਹਾਂ, ਦੁਨੀਆ ਦੇ ਅੰਦਰ ਮਨੁੱਖ ਝੂਠ ਉੱਥੇ ਬੋਲਦਾ ਹੈ ਜਿੱਥੇ ਖੁਦ ਨੂੰ ਫਾਇਦਾ ਹੋ ਜਾਏ ਔਰ ਸੱਚ ਉੱਥੇ ਬੋਲਦਾ ਹੈ ਜਿੱਥੇ ਕਿਸੇ ਦੂਸਰੇ ਦਾ ਨੁਕਸਾਨ ਹੋ ਜਾਏ। ਲੇਕਿਨ ਪਰਮੇਸ਼ਵਰ ਦਾ ਸਰੂਪ ਇੱਦਾਂ ਦਾ ਨਹੀਂ ਹੈ। ਪਰਮੇਸ਼ਵਰ ਹਮੇਸ਼ਾ ਸੱਚਾ ਹੈ, ਹੋਂਦ ਵਾਲਾ ਹੈ, ਕਾਇਮ ਦਾਇਮ ਹੈ ਔਰ ਉਹ ਕਿਸੇ ਬਣਦੇ ਵਿਗੜਦੇ ਕਾਜ ਦੇ ਵਿੱਚ ਉਲਝਣ ਵਾਲਾ ਨਹੀਂ, ਬਲਕਿ ਵਿਗੜਦੇ ਕੰਮਾਂ ਨੂੰ ਬਣਾਉਣ ਵਾਸਤੇ ਜਿਹੜਾ ਕੋਈ ਸਤਨਾਮ ਦਾ ਜਾਪ ਕਰਦਾ ਹੈ, ਪਰਮਾਤਮਾ ਉਹਦੇ ਨਾਲ ਆਪ ਅੰਗ ਸੰਗ ਹੁੰਦਾ ਹੈ।
ਫਿਰ ਵਾਹਿਗੁਰੂ ਜੀ ਅਗਲਾ ਸ਼ਬਦ ਆਂਦਾ ਹੈ ਕਰਤਾ ਪੁਰਖ। ਗੁਰੂ ਕੇ ਪਿਆਰਿਓ, ਕਰਤਾ ਪੁਰਖ ਇਸ ਸ਼ਬਦ ਦੀ ਵਿਆਖਿਆ ਵਿਚਾਰ ਜਿਹੜੀ ਹੈ ਉਹ ਲੰਬੀ ਹੈ, ਸੋ ਕੱਲ੍ਹ ਆਪ ਜੀ ਨੂੰ ਇਸ ਬਾਰੇ ਕਰਤਾ ਪੁਰਖ ਜਿਹੜਾ ਸ਼ਬਦ ਹੈ ਇਹਦੀ ਵਿਚਾਰ ਦਾਸ ਵੱਲੋਂ ਸਰਵਣ ਕਰਵਾਈ ਜਾਏਗੀ। ਵਾਹਿਗੁਰੂ ਜੀ ਅਰਥ ਬੋਧ ਕਰਦਿਆਂ, ਵਿਚਾਰ ਕਰਦਿਆਂ ਹੋਈਆਂ ਭੁੱਲਾਂ ਚੁੱਕਾਂ ਨੂੰ ਆਪ ਜੀ ਅਣਜਾਣ ਬੱਚੇ ਜਾਣ ਕੇ ਮਾਫ ਕਰ ਦੇਣਾ। ਗੁਰੂ ਪਿਆਰੀ ਸੰਗਤ ਬਖਸ਼ਣ ਯੋਗ ਹੈ, ਗੁਰੂ ਮਹਾਰਾਜ ਬਖਸ਼ਣ ਯੋਗ ਹੈ। ਅਰਦਾਸ ਕਰਿਓ ਗੁਰੂ ਮਹਾਰਾਜ ਇਹ ਸੇਵਾ ਆਪ ਹੀ ਅੱਗੇ ਚਲੰਤ ਕਰਵਾਣ। ਆਓ ਗੁਰੂ ਕੇ ਪਿਆਰਿਓ, ਗੁਰਬਾਣੀ ਨਾਲ ਜੁੜੀਏ, ਅਰਥ ਭਾਵ ਸਰਵਣ ਕਰੀਏ ਔਰ ਆਪਣੇ ਜੀਵਨ ਦੇ ਅੰਦਰ ਅਸੀਂ ਜਪ ਦੀ ਮਹਾਨਤਾ ਸਮਝਦੇ ਹੋਏ ਅੰਮ੍ਰਿਤ ਵੇਲੇ ਉੱਠ ਕੇ ਜਪ ਕਰੀਏ ਔਰ ਫਿਰ ਵਾਹਿਗੁਰੂ ਜੀ ਜਪਜੀ ਸਾਹਿਬ ਜੀ ਦੇ ਅਸਲੀ ਅਰਥ ਸਾਡੇ ਜੀਵਨ ਦੇ ਅੰਦਰ ਢੁਕਾ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।